ਹਾਂਜੀ, ਇਹ ਹੈਗਾ ਗਾ ਜੀ 1300 ਫੁੱਟ ਏਰੀਆ ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿੰਨਾ ਸਰੀਆ ਪਊਗਾ ਤੇ ਕਿੰਨੇ ਬੀਮ ਪੈਣਗੇ ਤੇ ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਲੀਅਰ ਕਰ ਦਾਂਗੇ। ਤੇ ਆਹ ਹੈਗੀ ਹੈਗੀ ਪੋਰਚ, ਇਹਦੇ ਵਿੱਚ ਦੋ ਬੀਮ ਨੇ, ਇੱਕ ਪਿੱਲਰ ਤੋਂ ਉਧਰਲੀ ਸਾਈਡ ਹੋ ਗਿਆ, ਕੰਧ ਤੋਂ ਪਿੱਲਰ, ਤੇ ਇਧਰੋਂ ਫੇਰ ਇੱਧਰ ਨੂੰ ਹੋ ਗਿਆ ਆਪਣਾ ਬੀਮ ਡਰਾਇੰਗ ਰੂਮ ਦੇ ਉੱਤੇ, ਤੇ ਇੱਕ ਇਹਦੇ ਸੈਂਟਰ 'ਚ ਬੀਮ ਹੋ ਗਿਆ ਤੇ ਪੰਜ ਸੂਤਿਆਂ ਦੇ ਬੀਮ ਪੈਣਗੇ। ਤੇ ਇੱਧਰ ਆ ਗਈ ਜੀ ਆਪਣੀ ਲੌਬੀ, ਤੇ ਆ ਤੁਸੀਂ ਦੇਖ ਸਕਦੇ ਹੋ ਕਿ ਲੌਬੀ ਹੈਗੀ ਇਹ, ਤੇ ਇਹਦੇ ਵਿੱਚ ਇੱਥੇ ਆਊਗਾ ਇੱਕ ਪੌੜੀ ਵਾਲਾ ਕੱਟ, ਤੇ ਆਹ ਸਾਈਡ ਤੇ ਹੈਗਾ ਗਾ ਪੌੜੀ ਵਾਲਾ ਕੱਟ, ਤੇ ਇੱਥੇ ਇੱਕ ਆਪਾਂ ਬੀਮ ਪਾਵਾਂਗੇ ਪੰਜ ਸੂਤਿਆਂ ਦਾ, ਛੇ ਸਰੀਆਂ ਦਾ, ਕਿਉਂਕਿ ਇਹਦਾ ਬਾਇਆ ਹੈਗਾ ਗਾ 11 ਫੁੱਟ। ਇਹਦੇ ਉੱਤੇ ਪੌੜੀ ਦਾ ਵਜਨ ਵੀ ਆਉਣਾ ਗਾ, ਬਾਕੀ ਜਿਹੜਾ ਸਲੈਬ ਵਾਲਾ ਸਰੀਆ ਹੋਊਗਾ ਉਹਦਾ ਵਜਨ ਵੀ ਇਹ ਬੀਮ 'ਤੇ ਚੁਕਾਉਣਾ ਆਪਾਂ ਨੇ। ਤੇ ਇੱਧਰ ਹੈਗੇ ਨੇ ਕਮਰੇ, ਕਮਰੇ ਹੈਗੇ ਨੇ ਛੋਟੇ, ਇਹਨਾਂ ਦੇ ਉੱਤੇ ਕੋਈ ਬੀਮ ਨਹੀਂ, 13 ਬਾਈ 13 ਦੇ, 12 ਬਾਈ 12 ਦੇ। ਤੇ ਆਹ ਵਿੱਚ ਹੈਗਾ ਗਾ ਬਾਥਰੂਮ। ਤੇ ਬਾਕੀ ਇਹਦੇ ਵਿੱਚ ਸਰੀਆ ਜਿਹੜਾ 1300 ਸਕੁਅਰ ਫੁੱਟ ਦਾ ਸਰੀਆ ਆਪਾਂ ਨੇ ਪਾਇਆ ਗਾ, ਤੇ ਉਹ ਹੈਗਾ ਗਾ 8.5 ਕੁਇੰਟਲ, ਵਿੱਚੇ ਪੌੜੀ ਵਾਲਾ ਕੱਟ ਕੱਢ ਕੇ ਯਾਨੀ ਕਿ ਪੂਰਾ 8 ਕੁਇੰਟਲ ਸਰੀਆ ਇਹ 'ਤੇ ਲੱਗੂਗਾ। ਤੇ ਬਾਕੀ 1.5 ਕੁਇੰਟਲ ਵਾਂਗੂ ਦੋ ਸੂਤ ਆਪਣਾ ਪੰਜ ਸੂਤ ਦਾ ਹੋ ਗਿਆ, ਤੇ ਦੋ ਸੂਤ ਆਪਾਂ ਨੇ 60 60 ਕਿੱਲੋ ਮੰਗਾਇਆ ਪੌੜੀਆਂ ਲਈ, ਪੌੜੀ ਦੇ ਜਿਹੜੇ ਰਿੰਗ ਬਣਨੇ ਨੇ ਤੇ ਉਹ ਸਾਰਾ ਕੁਛ।